12,255 ਜਿਹੜੇ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ 'ਚ 210 ਵੱਡੇ, ਜਿਹਨੂੰ ਵੱਡੀਆਂ ਮੱਛੀਆਂ ਕਹਿੰਦੇ, ਉਹ ਨੇ।
ਪੰਜਾਬ ਸਰਕਾਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਹਨੇ ਇਹ ਬਹੁਤ ਵਧੀਆ ਮੁਹਿੰਮ ਚਲਾਈ ਹੈਗੀ। ਇਹਦੇ ਨਾਲ ਲੋਕਾਂ ਨੂੰ ਬਹੁਤ ਵਧੀਆ ਫਾਇਦਾ ਹੋ ਰਿਹਾ ਹੈਗਾ ਤੇ ਸਾਡੇ ਆਲਰੇਡੀ ਪੰਚਾਇਤ ਵੱਲੋਂ ਪਹਿਲੀ ਮਤੇ ਪਾਏ ਹੋਏ ਨੇ ਨਸ਼ਿਆਂ ਖਿਲਾਫ ਇਹ ਵੀ ਪਿੰਡ 'ਚ ਨਾ ਅਸੀਂ ਮਤਲਬ ਕਿਸੇ ਨਸ਼ੇ ਵੇਚਣ ਦੇਵਾਂਗੇ ਤੇ ਨਾ ਹੀ ਨਾ ਕਿਸੇ ਨੂੰ ਕਰਨ ਦੇਵਾਂਗੇ। ਅਤੇ ਅਸੀਂ ਚੌਂਕੀ ਇੰਚਾਰਜ ਨੂੰ ਵੀ ਵਿਸ਼ਵਾਸ ਦਿਵਾਉਂਦੇ ਹਾਂ ਇਹ ਵੀ ਅਸੀਂ ਕਿਸੇ ਵੀ ਤਰ੍ਹਾਂ ਦਾ ਵੀ ਜਿਹੜਾ ਸਾਡਾ ਬੰਦਾ ਕੋਈ ਵੀ ਹੋਊਗਾ, ਅਸੀਂ ਨਾ ਹੀ ਸਾਡਾ ਬੰਦਾ ਕਿਸੇ ਜ਼ਮਾਨਤ ਕਰਾਊਗਾ ਤੇ ਨਾ ਹੀ ਕਿਸੇ ਦੇ ਨਾਲ ਜਾਊਗਾ।
ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਸਕੀਮਾਂ ਚਲਾ ਕੇ ਨਸ਼ਾ ਰੋਕੂ ਮੁਹਿੰਮ ਚਲਾਈ ਹੈ, ਜਿਹਦੇ ਨਾਲ ਆਪਣੀ ਨਵੀਂ ਯੂਥ ਹੈ ਜਿਹੜੀ, ਇਹ ਬਹੁਤ ਫਾਇਦਾ ਲੈ ਰਹੀ ਹੈ। ਪੰਜਾਬ ਸਰਕਾਰ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਉਹ ਕਾਹਦੇ ਵਾਸਤੇ ਵੇਚਦੇ ਨਸ਼ਾ? ਵੀ ਸਾਡੇ ਕੋਲ ਜਾਇਦਾਦ ਬਣ ਜਾਊਗੀ, ਅਸੀਂ ਕੋਠੀਆਂ ਪਲਾਟ ਖਰੀਦ ਲਾਂਗੇ। ਤੇ ਜਦੋਂ ਉਹਨਾਂ ਨੂੰ ਇਹ ਪਤਾ ਲੱਗ ਜੇ ਕਿ ਨਾਲੇ ਤਾਂ ਜੇਲ੍ਹ ਹੋਊਗੀ ਤੇ ਨਾਲੇ ਉਹ ਜਿਹੜੀਆਂ ਪਾਪ ਦੀ ਕਮਾਈ ਦੀਆਂ ਖਰੀਦੀਆਂ ਹੋਈਆਂ ਜਾਇਦਾਦਾਂ ਨੇ, ਉਹ ਵੀ ਸਰਕਾਰ ਲੈ ਜਾਊਗੀ।
ਪੰਜਾਬ ਸਰਕਾਰ ਦਾ ਇਹ ਹੈ ਨਾਰਾ, ਜੁਗ ਜੁਗ ਜੀਵੇ ਪੰਜਾਬ ਪਿਆਰਾ।